ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਰੀਆਂ ਭੈਣਾਂ ਵਧੀਆ ਹੋਣਗੀਆਂ, ਠੀਕ ਹੋਣਗੀਆਂ। ਅੱਜ ਆਪਾਂ ਜਿਨ੍ਹਾਂ ਦੇ ਭੈਣਾਂ ਦੇ ਵਾਲ ਹੈ ਨਾ ਚਿੱਟੇ ਨੇ, ਹੇਅਰ ਕਾਲੇ ਨਹੀਂ ਹੈਗੇ, ਵਾਈਟ ਨੇ, ਅਤੇ ਉਹ ਘਰ ਦੇ ਵਿੱਚ ਹੈ ਨਾ ਰਹਿ ਕੇ, ਘਰ ਦੀ ਰਸੋਈ ਦੇ ਵਿੱਚੋਂ ਚੀਜ਼ਾਂ ਨੂੰ ਇਸਤੇਮਾਲ ਕਰਕੇ ਆਪਣੀ ਹੇਅਰ ਦਾ ਹੈ ਨਾ ਕੇਅਰ ਕਰ ਸਕਦੀਆਂ ਨੇ ਅਤੇ ਹੇਅਰ ਨੂੰ ਵਾਈਟ ਨੂੰ ਵਾਈਟ ਨੂੰ ਬਲੈਕ ਕਰ ਸਕਦੀਆਂ ਨੇ। ਉਹਨਾਂ ਦੇ ਲਈ ਵੀ ਦੇਖੋ ਆਪਣੇ ਘਰ ਦੀ ਰਸੋਈ ਦੇ ਵਿੱਚ ਸਮਾਨ ਪਿਆ ਹੁੰਦਾ, ਅਤੇ ਜਿਵੇਂ ਹੁਣ ਦਹੀਂ ਆ, ਹਰ ਇੱਕ ਘਰ ਦੇ ਵਿੱਚ ਹੁੰਦੀ ਆ, ਅਤੇ ਆਪਾਂ ਦਹੀਂ ਲੈ ਲੈਣੀ ਆ। ਜਿੰਨੀ ਤੁਸੀਂ ਆਪਣੀ ਵਾਲਾਂ ਦੀ ਲੈਂਥ ਦੇ ਹਿਸਾਬ ਨਾਲ ਲੈ ਸਕਦੇ ਹੋ, ਜਿੰਨੇ ਕੁ ਤੁਹਾਡੇ ਵਾਲ ਚਿੱਟੇ ਨੇ ਹੈ ਨਾ, ਉਨੇ ਕੁ ਲੈ ਸਕਦੇ ਹੋ। ਤੁਹਾਡੇ ਵਾਲ ਹੈਵੀ ਆ ਜਾਂ ਪਤਲੇ ਨੇ ਹੈ ਨਾ, ਉਹਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ। ਇਹ ਲੈਤਾ ਜੀ ਮੈਂ ਔਲਿਆਂ ਦਾ ਪਾਊਡਰ। ਔਲਿਆਂ ਦੇ ਪਾਊਡਰ ਨੂੰ ਮੈਂ ਪੀਸ ਲਿਆ ਸੀ ਚੰਗੇ ਤਰੀਕੇ ਦੇ ਨਾਲ, ਅਤੇ ਇੱਕ ਚਮਚ ਪਾਵਾਂਗੇ ਆਪਾਂ ਦਹੀਂ ਦੇ ਵਿੱਚ ਔਲਿਆਂ ਦਾ ਪਾਊਡਰ ਅਤੇ ਮੇਥੀ ਦਾਣਾ। ਮੇਥੀ ਦਾਣਾ ਨੂੰ ਤੁਸੀਂ ਪੀਸ ਕੇ ਵੀ ਲੈ ਸਕਦੇ ਹੋ, ਸਾਬਤ ਵੀ ਪਾ ਸਕਦੇ ਹੋ। ਇੱਕ ਚਮਚਾ ਆਪਾਂ ਤੋਂ ਘੱਟ ਪਾਇਆ ਗਾ ਅਤੇ ਪੌਣਾ ਕੁ ਚਮਚ ਪਾਇਆ ਗਾ ਮੇਥੀ ਦਾਣਾ। ਅਤੇ ਹੁਣ ਆਪਾਂ ਲਵਾਂਗੇ ਜੀ ਮਸਟਰਡ ਜਾਂ ਆਇਲ। ਮਸਟਰਡ ਆਇਲ ਲੈ ਸਕਦੇ ਹੋ ਤੁਸੀਂ ਅਤੇ ਜਾਂ ਨਾਰੀਅਲ ਦਾ ਤੇਲ ਲੈ ਸਕਦੇ ਹੋ, ਨਾਰੀਅਲ ਦਾ ਆਇਲ ਲੈ ਸਕਦੇ ਹੋ। ਮੈਂ ਦੋਨੇ ਹੀ ਲੈਤੇ ਆ, ਮਿਕਸ ਕੀਤਾ ਹੋਇਆ ਸੀ ਮੇਰੇ ਕੋਲ ਮਸਟਰਡ ਅਤੇ ਨਾਰੀਅਲ ਦਾ ਤੇਲ। ਅਤੇ ਹੁਣ ਆਪਾਂ ਦਹੀਂ ਦੇ ਵਿੱਚ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲੈਣਾ ਅਤੇ ਇਹਨੂੰ ਆਪਾਂ ਨਾ ਭਿਉਂ ਕੇ ਰੱਖਣਾ ਦਹੀਂ ਦੇ ਵਿੱਚ। ਇਹ ਮਿਸ਼ਰਣ ਨੂੰ ਆਪਾਂ ਐ ਨਹੀਂ ਵੀ ਉਹਦੀ ਨਹੀਂ ਫਟਾਫਟ ਵੀ ਲਾ ਲੈਣਾ, ਇਹਨੂੰ ਆਪਾਂ ਘੰਟਾ ਕੁ ਦਹੀਂ ਦੇ ਵਿੱਚ ਇੱਦਾਂ ਹੀ ਰੱਖ ਦੇਣਾ ਅਤੇ ਥੋੜ੍ਹਾ ਜਿਹਾ ਦਹੀਂ ਦਾ ਕਲਰ ਚੇਂਜ ਹੋ ਜਾਊਗਾ, ਕਿਉਂਕਿ ਔਲਿਆਂ ਦੇ ਵਿੱਚ ਵਿਟਾਮਿਨ ਸੀ ਹੁੰਦਾ ਗਾ ਨਾ, ਅਤੇ ਉਹ ਆਪਣੀ ਹੇਅਰ ਦੀ ਦੇਖੋ ਕਿੰਨੀ ਵਧੀਆ ਗਰੋਥ ਹੋਣ ਲੱਗ ਜਾਂਦੀ ਹੈ ਅਤੇ ਵਾਈਟ ਹੇਅਰ ਬਲੈਕ ਹੋਣ ਲੱਗ ਜਾਂਦੇ ਆ। ਜਿਨ੍ਹਾਂ ਦੇ ਕ ਚਿੱਟੇ ਹੁੰਦੇ ਆ ਵਾਲ ਨਾ, ਉਹਨਾਂ ਦੇ ਵਾਲ ਕਾਲੇ ਹੋਣ ਲੱਗ ਜਾਣਗੇ ਜੇ ਇਸ ਤਰੀਕੇ ਨਾਲ ਇਸਤੇਮਾਲ ਕਰਨਗੇ। ਇਹਨੂੰ ਇੱਦਾਂ ਹੀ ਰੱਖ ਦੇਣਾ ਘੰਟਾ, ਡੇਢ ਘੰਟਾ। ਜੇ ਤੁਹਾਡੇ ਕੋਲ ਜ਼ਿਆਦਾ ਟਾਈਮ ਆ, ਦੋ ਘੰਟੇ ਰੱਖ ਸਕਦੇ ਹੋ ਅਤੇ ਤਿੰਨ ਘੰਟੇ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਣਾ। ਇਹ ਤੋਂ ਬਾਅਦ ਇਹ ਪੇਸਟ ਨੂੰ ਤੁਸੀਂ ਜੜ੍ਹਾਂ ਦੇ ਵਿੱਚ ਲਾਉਣਾ ਵਾਲਾਂ ਦੀਆਂ, ਜਿੱਥੇ ਜਿੱਥੇ ਆਪਣੇ ਵਾਲ ਵਾਈਟ ਨੇ, ਕਾ ਚਿੱਟੇ ਨੇ, ਅਤੇ ਉੱਥੇ ਕਾਲੇ ਵਾਲਾਂ 'ਤੇ ਲੱਗ ਜੂ, ਕੋਈ ਸਾਈਡ ਇਫੈਕਟ ਨਹੀਂ ਹੈਗਾ। ਅਤੇ ਸਾਰੇ ਸਿਰ ਦੇ ਵਿੱਚ ਵੀ ਲਗਾ ਸਕਦੇ ਹੋ। ਮੈਂ ਦਹੀਂ ਘੱਟ ਲੈਤੀ ਸੀ ਕਿਉਂਕਿ ਮੈਂ ਮੂਹਰੇ ਮੂਹਰੇ ਲਾਉਣਾ, ਅਤੇ ਤੁਸੀਂ ਜਿੰਨਾ ਕੁ ਵੀ ਹੈ ਨਾ ਵੀ ਲਾ ਸਕਦੇ ਹੋ, ਜਿੰਨਾ ਤੁਹਾਨੂੰ ਜ਼ਰੂਰਤ ਆ ਉਨਾ ਹੀ ਲਾ ਸਕਦੇ ਹੋ। ਅਤੇ ਇਹਨੂੰ ਤੁਸੀਂ ਘਰ ਦਾ ਹੋਵੇ ਮਸਟਰਡ ਤੇਲ ਆ ਜਿਹੜਾ ਤੁਹਾਡਾ ਪਿਓਰ ਵਧੀਆ ਹੋਣਾ ਚਾਹੀਦਾ ਘਰ ਦਾ, ਜਿਹੜੀ ਆਪਾਂ ਘਰੇ ਘਾਣੀ ਕਢਾਉਣੇ ਆ ਉਹ ਹੋਣਾ ਚਾਹੀਦਾ, ਤਾਂ ਹੀ ਆਪਣੇ ਹੇਅਰ ਕਾਲੇ ਹੋਣਗੇ ਅਤੇ ਵਧੀਆ ਬਲੈਕ ਬਲੈਕ ਹੋਣ ਲੱਗ ਜਾਣਗੇ।
ਜਿਹੜੇ ਵਾਈਟ ਆ। ਅਤੇ ਇਹ ਐਂ ਨਹੀਂ ਹੈਗਾ ਵੀ ਇੱਕ ਦਿਨ ਆਪਾਂ ਯੂਜ ਕਰ ਲਿਆ ਹੈ ਨਾ ਵੀ ਆਪਣੇ ਹੇਅਰ ਕਾਲੇ ਹੋਣ ਲੱਗ ਜਾਣਗੇ, ਨਹੀਂ। ਅਤੇ ਇਹਨੂੰ ਆਪਾਂ ਨੂੰ ਲਗਾਤਾਰ ਹੈ ਨਾ ਯੂਜ ਕਰਨਾ ਪਊਗਾ। ਜਦੋਂ ਵੀ ਆਪਾਂ ਆਪਣੇ ਹੇਅਰ ਨੂੰ ਵਾਸ਼ ਕਰਦੇ ਨੇ, ਕਰਦੇ ਆਂਗੇ ਵੀ ਹੇਅਰ ਨੂੰ ਆਪਾਂ ਧੋਣੇ ਆ ਹੈ ਨਾ, ਅਤੇ ਉਦੋਂ ਤੁਸੀਂ ਇਹਨੂੰ ਪਹਿਲਾਂ ਲਗਾ ਲਓ। ਗਰਮੀਆਂ ਦੇ ਵਿੱਚ ਖਾਸ ਕਰਕੇ, ਕਿਉਂਕਿ ਆਪਾਂ ਡੇਲੀ ਵਾਂਗੂ ਹੀ ਧੋ ਲੈਂਦੇ ਹਾਂ, ਤੀਜੇ ਦਿਨ ਤਾਂ ਆਪਾਂ ਧੋ ਹੀ ਲੈਂਦੇ ਹਾਂ, ਤੀਜੇ ਦੂਜੇ ਦਿਨ ਹੈ ਨਾ ਧੋਈ ਧੋ ਹੀ ਲੈਂਦੇ ਹਾਂ ਹੈ ਨਾ ਹੇਅਰ ਨੂੰ। ਅਤੇ ਇਸ ਕਰਕੇ ਆਪਾਂ ਨੂੰ ਇਹਨੂੰ ਡੇਲੀ ਵੀ ਲਗਾ ਸਕਦੇ ਹਾਂ, ਕਿਉਂਕਿ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਜੇ ਆਪਾਂ ਡੇਲੀ ਇਹਦੇ ਨਾਲ ਨਾਲੇ ਤਾਂ ਸ਼ਾਈਨਿੰਗ ਆਊਗੀ ਵਾਲਾਂ ਦੇ ਵਿੱਚ, ਨਾਲੇ ਸਮੂਥ ਰਹਿਣਗੇ ਆਪਣੇ ਵਾਲ, ਝੜਨੇ ਬੰਦ ਹੋ ਜਾਣਗੇ ਅਤੇ ਨਾਲੇ ਆਪਣੇ ਵਾਲ ਵਧੀਆ ਹੋ ਜਾਣਗੇ ਸਿਲਕੀ ਸਿਲਕੀ ਜਿਹੇ। ਅਤੇ ਇੱਦਾਂ ਹੋਊਗਾ ਅਤੇ ਬਲੈਕ ਹੋਣੇ ਸ਼ੁਰੂ ਹੋ ਜਾਣਗੇ ਵਾਲ, ਬਿਲਕੁਲ ਵੀ ਤੁਹਾਡੇ ਵਾਲ ਵਾਈਟ ਨਹੀਂ ਰਹਿਣੇ ਜੇ ਤੁਸੀਂ ਇਹ ਰੈਮੇਡੀ ਯੂਜ ਕਰ ਲਈ ਘਰ ਦੀ, ਹੈ ਨਾ। ਕੋਈ ਇਹਦੇ ਵਿੱਚ ਸਾਈਡ ਇਫੈਕਟ ਵਾਲੀ ਚੀਜ਼ ਨਹੀਂ ਹੈਗੀ। ਅਤੇ ਨਾਲੇ ਇਹਦੇ ਨਾਲ ਬਾਅਦ ਦੇ ਵਿੱਚ ਤੁਸੀਂ ਕਿਸੇ ਵੀ ਸ਼ੈਂਪੂ ਨਾਲ ਵਾਸ਼ ਕਰ ਲਓ, ਘੰਟਾ ਕੁ ਤੁਸੀਂ ਹੇਅਰ 'ਤੇ ਲਾ ਕੇ ਰੱਖੋ, ਜੜ੍ਹਾਂ ਦੇ ਵਿੱਚ ਲਗਾ ਲਓ, ਘੰਟਾ ਕੁ ਇਹਨੂੰ ਰੱਖੋ, ਇੱਕ ਘੰਟਾ ਰੱਖ ਲਓ ਆਪਣੇ ਵਾਲਾਂ 'ਤੇ ਲਗਾ ਕੇ, ਅਤੇ ਤੁਹਾਡੇ ਵਾਲ ਆ ਜਿਹੜੇ ਨਾ ਸਿਲਕੀ ਹੋਣੇ ਲੱਗ ਜਾਣਗੇ, ਬਲੈਕ ਤੋਂ ਸੋਰੀ ਵਾਈਟ ਤੋਂ ਬਲੈਕ ਹੋਣ ਲੱਗ ਜਾਣਗੇ। ਅਤੇ ਬਿਲਕੁਲ ਵੀ ਉਹ ਨਹੀਂ ਹੋਣਾ, ਡੈਂਡਰਫ ਹੋਊ ਉਹ ਵੀ ਰਿਮੂਵ ਹੋਊਗਾ ਅਤੇ ਤੁਹਾਡੇ ਜਿਹੜੀ ਵਾਲਾਂ ਦੀਆਂ ਪ੍ਰੋਬਲਮਜ ਨੇ ਉਹ ਸਾਰੀਆਂ ਘੱਟ ਹੋਣ ਲੱਗ ਜਾਣਗੀਆਂ ਜੇ ਤੁਸੀਂ ਇਹ ਰੈਮੇਡੀਜ਼ ਯੂਜ ਕਰੋਗੇ। ਅਤੇ ਡੇਲੀ ਕਰ ਸਕਦੇ ਹੋ, ਡੇਲੀ ਕਰ ਸਕਦੇ ਹੋ, ਨਹੀਂ ਨਹੀਂ ਤਾਂ ਤੁਸੀਂ ਹਫ਼ਤੇ ਦੇ ਵਿੱਚ ਦੋ ਵਾਰ ਤਾਂ ਇਸਤੇਮਾਲ ਕਰੋ, ਕਿਉਂਕਿ ਗਰਮੀ ਦੇ ਦਿਨਾਂ ਗਰਮੀ ਦੇ ਦਿਨਾਂ ਦੇ ਵਿੱਚ ਆਪਾਂ ਜਲਦੀ ਹੈਡ ਵਾਸ਼ ਕਰਦੇ ਹਾਂ, ਹੈ ਨਾ। ਇਸ ਕਰਕੇ ਆਪਾਂ ਨੂੰ ਇਹਨੂੰ ਇਸਤੇਮਾਲ ਜ਼ਰੂਰ ਕਰਨਾ ਅਤੇ ਤੁਹਾਡੇ ਹੇਅਰ 'ਤੇ ਜ਼ਰੂਰ ਫਰਕ ਪਊਗਾ ਜੇ ਆਪਾਂ ਕਰਾਂਗੇ। ਜੇ ਆਪਾਂ ਕਰ ਇੱਕ ਵਾਰ ਕਰਕੇ ਛੱਡ ਤਾ ਫਿਰ ਨਹੀਂ, ਜੇ ਆਪਾਂ ਇਹਨੂੰ ਯੂਜ ਦੇ ਵਿੱਚ ਆਪਣੇ ਰੂਟੀਨ ਦੇ ਵਿੱਚ ਹੈ ਨਾ ਵਰਤਾਂਗੇ ਵੀ, ਫਿਰ ਇਹ ਆਪਣੇ ਹੇਅਰ ਵਧੀਆ ਹੋਣ ਲੱਗ ਜਾਣਗੇ। ਦੇਖੋ ਤੁਸੀਂ ਮੇਥੀ ਦਾਣਾ ਪਾ ਕੇ ਹੁਣ ਇਹ ਫੁੱਲਣਾ ਸ਼ੁਰੂ ਹੋ ਜੂ। ਇਹ ਇਹਨੂੰ ਤੁਸੀਂ ਇਹ ਤੋਂ ਬਾਅਦ ਮਿਕਸੀ ਦੇ ਵਿੱਚ ਗ੍ਰਾਈਂਡ ਵੀ ਕਰ ਸਕਦੇ ਹੋ, ਵੀ ਤੁਹਾਡੇ ਮੇਥੀ ਦਾਣੇ ਨੂੰ ਤੁਸੀਂ ਪੀਸ ਕੇ ਵੀ ਪਾ ਸਕਦੇ ਹੋ, ਪਾਊਡਰ ਬਣਾ ਕੇ ਵੀ ਪਾ ਸਕਦੇ ਹੋ, ਕਿਉਂਕਿ ਮੈਂ ਦੋ ਘੰਟੇ ਇਹਨੂੰ ਰੱਖੂੰਗੀ, ਇਹ ਫੁੱਲ ਜੂਗਾ ਇਹਦੇ ਵਿੱਚ ਹੀ, ਅਤੇ ਤਾਂ ਹੀ ਮੈਂ ਪੀਸਿਆ ਨਹੀਂ। ਅਤੇ ਇਹਨੂੰ ਆਪਾਂ ਬਾਅਦ ਦੇ ਵਿੱਚ ਗ੍ਰਾਈਂਡ ਕਰ ਲਾਂਗੇ ਅਤੇ ਇਸ ਦੇ ਨਾਲ ਤੁਹਾਡੇ ਹੇਅਰ ਵਧੀਆ ਹੋਣ ਲੱਗ ਜਾਣਗੇ, ਸਿਲਕੀ ਸਮੂਥ ਹੋਣ ਲੱਗ ਜਾਣਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।